ਦਾਣਾ ਮੰਡੀ ਵਾਲੀ ਸਾਈਡ ਚਾਉ ਦੀ ਟੀਮ ਹੈ, ਇਧਰੋਂ ਚੌ ਬੰਨੀਓ ਲੱਕੀ ਕਬੱਡੀ ਪਾ ਕੇ ਆਇਆ। ਜ਼ਿਲ੍ਹਾ ਬਠਿੰਡੇ ਦਾ ਮਸ਼ਹੂਰ ਪਿੰਡ ਹੈ ਚੌ, ਜਿੱਥੇ ਵੀ ਮਾਘੀ ਦਾ ਮੇਲਾ ਬੜਾ ਮਸ਼ਹੂਰ ਲੱਗਦਾ, ਉਸ ਧਰਤੀ ਦਾ ਜਾਇਆ ਕਬੱਡੀ ਦੀ ਗੱਲ ਕਰਕੇ ਆਇਆ। ਸਾਹਮਣੇ ਮੈਂ ਦੇਖਦਾ ਵੀ ਧਰਤੀ ਤੱਕ ਨੌਜਵਾਨ ਦੀ ਮੇਰੇ ਵੀਰੋ, ਉਹਦਾ ਗਰਾਈ ਹੈ। ਇਹ ਚੋਬਰ ਨੂੰ ਭੱਟੀ ਢਿਲਵਾਂ ਵਾਲਾ ਕਹਿੰਦੇ ਆ। ਸਾਹਮਣੇ ਮੈਂ ਦੇਖਦਾ ਵੀ ਚੌ ਡੱਕਣ ਦੀ ਗੱਲ ਕਰਦਾ, ਪਰ ਪੁਆਇੰਟ ਚੌ ਦੇ ਹਿੱਸੇ ਮੇਰੇ ਵੀਰੋ ਬੜੇ ਕਿ ਢਿਲਵਾਂ ਨਾਲ ਖੇਡਦਾ ਜੀਤੂ ਮਹਾਰਾਜ ਹੈ। ਪਾਣੀ ਡੋਲ ਗਈ ਝਾਂਜਰਾਂ ਵਾਲੀ, ਢਿਲਵਾਂ ਵਾਲਾ ਕਬੱਡੀ ਪਾ ਕੇ ਆਇਆ। ਹੱਥ ਕਬੱਡੀ ਯਾਰਾਂ ਦੀ, ਇਹ ਖੇਡ ਮੇਰੇ ਦਿਲਦਾਰਾਂ ਦੀ। ਹੱਥ ਕਬੱਡੀ ਯਾਰਾਂ ਦੀ, ਹੱਥ ਕਬੱਡੀ ਯਾਰਾਂ ਦੀ। ਐਦੋਂ ਫਿਰ ਕਬੱਡੀ ਚੌ ਬੰਨੀਓ ਪੈਂਦੀ ਹੈ ਕਾਲੀ ਪੱਟੀ ਦੇ ਵਿੱਚ।
ਆ ਜਾ ਮਣੀ।
ਇਧਰੋਂ ਫਿਰ ਚੌ ਬੰਨੀਓ ਕਬੱਡੀ ਪੈਂਦੀ ਹੈ। ਸਾਹਮਣੇ ਮੈਂ ਦੇਖਦਾ, ਚੱਕ ਲਾ ਭਾਈ ਜੀ, ਮੁੰਡਾ ਤੇਰੇ ਵੱਲ ਝਾਕਦਾ, ਤਾਏ ਕੋਲੇ ਜਾਣਾ, ਪੱਪੂ ਵਾਰ-ਵਾਰ ਆਖਦਾ। ਪੱਪੂ ਢਿਲਵਾਂ ਵਾਲੇ ਨਾਲ ਹੱਥ ਜੋੜੀ ਹੋਈ ਹੈ। ਪੁਆਇੰਟ ਚੌ ਦੇ ਹਿੱਸੇ ਹੈ। ਇੱਕ ਬੰਨੇ ਜ਼ਿਲ੍ਹੇ ਬਰਨਾਲੇ ਦੀ ਟੀਮ ਹੈ, ਸੀਰੇ ਚੌ ਵਾਲੇ ਨਾਲ ਹੋਈ ਹੈ। ਇੱਕ ਸੀਰਾ ਯਾਰਗੜੀ ਦੀ ਧਰਤੀ ਨੇ ਪੈਦਾ ਕੀਤਾ ਹੈ, ਇੱਕ ਸੀਰਾ ਬੋਪਾ ਰਾਮ ਹੈ, ਇੱਕ ਸੀਰਾ ਬੁੱਢੀਪੁਰੀ ਹੈ। ਕਹਿੰਦਾ ਜੱਸ ਗਾਗੜੇ ਦਾ ਨਹੀਂ ਕਿਸੇ ਤੋਂ ਰੁਕਦਾ, ਰੇਡ ਪਾ ਕੇ ਸੀਰਾ ਬੁੱਢੀਪੁਰੀਆ ਬੁੱਕਦਾ। ਉਹ ਬੱਲੇ ਤੇਰੇ ਲੱਕੀ ਚੌ ਵਾਲਾ ਭਜਨ ਦੀ ਗੱਲ ਕਰਦਾ ਤੇ ਸਿੱਖ ਢਿਲਵਾਂ ਵਾਲਾ ਡੱਕਣ ਦੀ ਗੱਲ ਕਰਦਾ। ਪੁਆਇੰਟ ਲੱਕੀ ਚੌ ਦੇ ਹਿੱਸੇ ਹੈ। ਜੇ ਗੱਲ ਕਰੀਏ ਲੱਕੀ ਦੀ, ਇੱਕ ਲੱਕੀ ਠੀਕਰੀਵਾਲ ਬੰਨੀਓ ਖੇਡੀ ਹੈ। ਝੋਕੇ ਕਬੱਡੀ ਦੀ ਪਾਉਂਦਾ, ਝੁੱਕ ਜਾ ਕਪਾਹ ਦੀ ਇਹ ਸਟੀਏ ਨੀ ਪਾਤਲੋ ਦੀ ਬਾਂਹ ਥੱਕ ਗਈ। ਪੁਆਇੰਟ ਪੱਟੀ ਢਿੱਲਵੀਂ ਜਵਾਨੀ ਲਾਉਦੀ, ਨਸ਼ਿਆਂ ਤੋਂ ਰਹਿਤ ਜਵਾਨੀ ਦੀ ਗੱਲ ਕਿਉਂ ਬੰਨੀਓ ਚੋਬਰ ਕਰਦਾ। ਨੀ ਮੈਂ ਨੱਚਣ ਬਥੇਰਾ ਜਾਣਦੀ, ਮੇਰਾ ਖਾਲਸਾ ਨੱਚਣ ਨਾ ਦੇਵੇ। ਸਾਹਮਣੇ ਮੈਂ ਦੇਖਦਾ ਵੀ ਸਿੱਖ ਕਹਿੰਦੇ ਨੌਜਵਾਨ ਨੂੰ, ਢਿੱਲਵਾਂ ਬੰਨਿਓ ਜੱਫੇ ਦੀ ਗੱਲ ਕਰਦਾ, ਚੌ ਵਾਲਾ ਸ਼ਕੀਨ ਭੱਜਣ ਦੀ ਗੱਲ ਕਰਦਾ। ਪੁਆਇੰਟ ਚੌ ਦੇ ਹਿੱਸੇ ਹੈ, ਜ਼ਿਲ੍ਹੇ ਬਠਿੰਡੇ ਦੇ ਹਿੱਸੇ ਹੈ। ਅੱਜ ਕੱਲ ਜ਼ਿਲ੍ਹੇ ਬਠਿੰਡੇ ਦਾ ਨਾਮ ਬੋਲਦਾ ਤੇ ਪਿੱਥੋਂ ਵਾਲੇ ਜਗਸੀਰ ਦਾ ਨਾਮ ਬੋਲਦਾ ਮੇਰੇ ਵੀਰੋ। ਸਾਹਮਣੇ ਮੈਂ ਦੇਖਦਾ ਵੀ ਭੱਟੀ ਢਿੱਲਵਾਂ ਵਾਲਾ ਸਮੇਂ ਕਬੱਡੀ ਦੀ ਗੱਲ ਕਰਦਾ, ਚਿੱਟੀ ਪੱਟੀ ਦੇ ਵਿੱਚ ਪੁਆਇੰਟ ਭੱਟੀ ਢਿੱਲਵਾਂ ਦੇ ਹਿੱਸੇ ਹੈ। ਇਧਰੋਂ ਫਿਰ ਲੱਕੀ ਦੀ ਕਬੱਡੀ ਪੈਂਦੀ ਹੈ, ਲੱਕੀ ਕਬੱਡੀ ਪਾਉਂਦਾ ਚੌ ਬੰਨੀਓ, ਜਿੱਥੋਂ ਦੀ ਧਰਤੀ ਨੇ ਜਗਦੀਸ਼ ਭੋਲਾ। ਸੋ ਮੇਰੇ ਪੰਜਾਬੀ ਵੀਰੋ, ਇੱਕ ਮੁੰਡੇ ਤੇ ਜਵਾਨੀ ਪੂਰੀ ਹੈ, ਕੱਲੇ ਕੱਲੇ ਇੱਕ ਇੱਕ ਚੁੰਗੀ ਬੂਰੀ ਹੈ। ਸਰੂ ਜਿਹੇ ਕੱਦ ਫੁੱਲ ਨੇ ਗੁਲਾਬ ਦੇ, ਖੇਡਦੇ ਨੇ ਕਬੱਡੀ ਗੱਭਰੂ ਪੰਜਾਬ ਦੇ, ਖੇਡਦੇ ਨੇ ਕਬੱਡੀ ਗੱਭਰੂ ਪੰਜਾਬ ਦੇ। ਔਰ ਫਿਰ ਸਾਹਮਣੇ ਮੈਂ ਦੇਖਦਾ ਵੀ ਢਿੱਲਵਾਂ ਵਾਲਾ ਭੱਟੀ ਇਸ ਸਮੇਂ ਅੰਕ ਲੈ ਕੇ ਭੱਜਦਾ।
ਬਲਜਿੰਦਰ, ਇੱਕ ਮਿੰਟ, ਢਿੱਲਵਾਂ ਦੀ ਟੀਮ ਵੱਲੋਂ
ਅਤੇ ਚੌ ਦੀ ਟੀਮ ਤੇ ਇਤਰਾਜ਼ ਹੈ, ਇਹਨਾਂ ਦਾ ਰਿਜ਼ਲਟ ਰੋਕ ਕੇ ਰੱਖਣਾ ਜੀ। ਇਧਰੋਂ ਫਿਰ ਚੌ ਬੰਨੀਓ ਚੋਬਰ ਕਬੱਡੀ ਪਾ ਕੇ ਆਇਆ।
ਮਹਾਨ ਸਿੱਖਾਂ ਨੂੰ ਜਨਮ ਦਿੱਤਾ। ਸਾਹਮਣੇ ਮੈਂ ਦੇਖਦਾ ਵੀ ਡਬਲ ਟੱਚ ਦਾ ਸਹਿਲਾ ਪੁਆਇੰਟ ਢਿੱਲਵਾਂ ਦੇ ਹਿੱਸੇ ਹੈ। ਉਹ ਫਿਰ ਸੁਖਵੀਰ ਸਰਾਵਾਂ ਦੀ ਤਰ੍ਹਾਂ ਉਂਗਲ ਖੜ ਕੇ ਕਰਿਆ, ਪਾਟੀ ਢਿੱਲਵਾਂ ਦੇ ਹਿੱਸੇ ਪੁਆਇੰਟ। ਇਹ ਜੋਬਨ ਨੂੰ ਲੱਕੀ ਕਹਿੰਦੇ ਆ। ਲੱਕੀ ਦੀ ਕਬੱਡੀ ਪੈਂਦੀ ਆ, ਬੜਾ ਤੇਜ਼ ਤਰਾਕ ਰੇਡਰ ਹੈ। ਹਾਰੀ ਵੜਦੀ ਮਰੱਬਿਆਂ ਵਾਲੀ, ਟਿੱਪ ਟਿੱਪ ਚੌਵੇਂ ਮੁੜਕਾ, ਹਾਰੀ ਵੜਦੀ ਮਰੱਬਿਆਂ ਵਾਲੀ। ਸਾਹਮਣੇ ਖਿਲਾੜੀ ਜਵਾਨ ਆਈ ਹੈ, ਚੋਬਰ ਨੂੰ ਪੱਪੂ ਕਹਿੰਦੇ ਆ। ਇੱਕ ਪੱਪੂ ਚੂੜ ਚੱਕ ਦੀ ਧਰਤੀ ਦਾ ਜਾਇਆ, ਜਿਹੜਾ ਅੱਜ ਕੱਲ੍ਹ ਕੈਨੇਡਾ ਦੀ ਧਰਤੀ ਤੇ ਜਾ ਵਸਿਆ। ਕਹਿੰਦਾ ਚੂੜ ਚੱਕੀਏ ਪੱਪੂ ਦੇ ਡੌਲੇ ਮੋਟੇ, ਪੱਟ ਮੋਟੇ ਘਨੌਰੀਏ ਗੁਰਲਾਲ ਦੇ ਲੋਕੋ। ਫੱਕਰ ਝੰਡੇ ਤੋਤੀ ਦੀ ਪ੍ਰੈਸ ਵਧੀਆ, ਟੱਚ ਤੇਜ਼ ਨੇ ਅਜਮੇਰ ਜਲਾਲ ਦੇ ਲੋਕੋ। ਜੱਸ ਗਾਗੜੇ ਦੀ ਚੌੜੀ ਸਾਥੀ, ਹੱਥ ਚੀੜੇ ਨੇ ਬਿੱਟੂ ਦੁਗਾਲ ਦੇ ਲੋਕੋ। ਕਿੰਦੇ ਬਿਹਾਰੀ ਪੁਰੀਏ ਦੀ ਡਾਜ ਵਧੀਆ, ਲੋਕ ਬਲੀ ਨੇ ਸੰਦੀਪ ਦੀ ਸਾਲ ਦੇ ਲੋਕੋ। ਇਧਰ ਮੈਂ ਦੇਖਦਾ ਵੀ ਢਿੱਲਵਾਂ ਵਾਲੇ ਪਾਟੀ ਨੂੰ ਜੱਫੇ ਦੀ ਗੱਲ ਹੁੰਦੀ ਹੈ। 30 ਸਕਿੰਟਾਂ ਦਾ ਸਮਾਂ ਵਿੱਚੋਂ ਕੁਛ ਪਲ ਬੀਤ ਗਏ, ਪਰ ਪੁਆਇੰਟ ਭੱਟੀ ਢਿੱਲਵਾਂ ਦੇ ਹਿੱਸੇ ਹੈ। ਦੀ ਗੱਲ ਕਰਦਾ ਇੱਕ ਕੰਨੀ ਤੇ ਪੱਪੂ ਹੈ, ਸਿੱਖ ਤੇ ਜੀਤੂ ਮਹਾਰਾਜ ਨਜ਼ਰ ਆਉਂਦੇ ਮੇਰੇ ਵੀਰੋ। ਚਾਰ ਵੀਰਾਂ ਦੀ ਚੈਨ ਲਾਈ ਹੋਈ ਹੈ, ਹੱਥ ਜੋੜੀ ਸਿੱਖ ਢਿੱਲਵਾਂ ਵਾਲੇ ਨਾਲ ਹੋਈ ਹੈ। ਕਬੱਡੀ 65 ਕਿਲੋ ਤੋਂ ਬੜੇ ਸ਼ਾਨਦਾਰ ਜੱਫਿਆਂ ਦੀ ਗੱਲ ਕਰੀਏ ਚੋਬਰ ਨੇ, ਪਰ ਹੁਣ ਕਬੱਡੀ ਓਪਨ ਦੇ ਵਿੱਚ ਜ਼ਹਰ ਦਿਖਾਉਂਦਾ ਸਾਡਾ ਪੀ ਕੇ ਕੱਸੀ ਦਾ।
ਦਰਸ਼ਕ ਵੀਰਾਂ ਨੂੰ ਥੋੜਾ ਜਿਹਾ ਟਰਬਲ ਆ ਰਹੀ ਹੈ ਦੇਖਣ ਵਾਸਤੇ।
ਹਾਂਜੀ, ਜਿਹੜੀ ਟੀਮ ਆਈ ਹੈ ਇਹਨੂੰ ਗਾਹਾਂ ਵਾਲਾ ਮੈਚ ਹੈ, ਉਹ ਖਿਡਾਰੀਆਂ ਨੂੰ ਬੇਨਤੀ ਕਰਦੇ ਕਿ ਸਾਈਡ ਤੇ ਹੋ ਕੇ ਬੈਠ ਜਾਣ। ਜਿਨ੍ਹਾਂ ਦਾ ਮੈਚ ਚੱਲ ਰਿਹਾ ਤਾਂ ਠੀਕ ਹੈ, ਜਿਹੜੇ ਦੂਜੇ ਖਿਡਾਰੀ ਵਾਰਮ ਅਪ ਹੁੰਦੇ ਆ ਉਹ ਇੱਕ ਸਾਈਡ ਤੇ ਬੈਠ ਜਾਣ। ਕਲੱਬ ਵੱਲੋਂ ਬੇਨਤੀ ਕੀਤੀ ਜਾਂਦੀ ਹੈ। ਇਧਰੋਂ ਫਿਰ ਲੱਕੀ ਦੀ ਕਬੱਡੀ ਪੈਂਦੀ ਹੈ। ਮੁੰਡੇ ਕੌਡੀ ਖੇਡਣ ਨਹੀਂ ਖੇਡਣ ਵਿੱਚ ਖਾੜਿਆਂ ਆ ਕੇ, ਚਿਹਰੇ ਡੱਕਦੇ ਸ਼ੇਰਾਂ ਦੇ ਰੱਖਦੇ ਡੌਲਿਆਂ ਨੂੰ ਲਸਕਾ ਕੇ। ਉਹ ਬੈਲੀ ਭੱਜ ਤੁਰਿਆ ਜੀਤੇ ਮੌੜ ਨਾ ਪੰਗਾ ਪਾ ਕੇ, ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜਿਓਂ ਹੁਮ ਹਮਾ ਕੇ। ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਵਾਹ ਜਾਂ ਗੋਡੀ ਲਾ ਕੇ। ਆਹ ਸਿੰਘ ਫਸਿਆ ਤੇ ਲੰਮਾ ਵਰਸ ਚੌ। ਸਾਹਮਣੇ ਮੈਂ ਦੇਖਦਾ ਵੀ ਮਹਿੰਦਰਾ ਡੀਆਈ।
ਰੋੜੀ ਮਾਰਨੇ ਬਾਹਰ ਨਾ ਬਾਈ ਰੁਪਏ ਜੀ ਵਧੀਆ ਬਣਾ ਦੀ ਮੰਦਰ ਵਾਲਿਆ। ਪਤਾ ਨਹੀਂ ਕਿਹਦੇ ਵੜਦਾ। ਨਹੀਂ ਮੈਂ ਓਏ, ਨਹੀਂ ਮੈਂ ਇਹਨੂੰ ਬੁਲਾਈ।